ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਗੱਲ ਕਰਾਂਗੇ ਦਸ ਸਿੱਖ ਗੁਰੂ ਸਾਹਿਬਾਨ ਦੇ ਆਪਸੀ ਰਿਸ਼ਤਿਆਂ ਦੀ। ਕਿਹੜੇ ਗੁਰੂ ਕਿਸ ਦੇ ਦਾਦਾ ਲੱਗਦੇ ਸਨ, ਕਿਹੜੇ ਮਾਮਾ, ਕਿਹੜੇ ਪੁੱਤਰ ਤੇ ਕਦੋਂ ਕਦੋਂ ਗੁਰਗੱਦੀ ਕਿਸ ਨੂੰ ਤੇ ਕਿਉਂ ਮਿਲੀ। ਇਹ ਇਤਿਹਾਸ ਸਿਰਫ਼ ਨਾਮ ਨਹੀਂ, ਇੱਕ ਰੌਸ਼ਨੀ ਹੈ ਜੋ ਸਿੱਖ ਸਾਨੂੰ ਸਿੱਖਾਂ ਕੇ ਵਿਰਾਸਤ ਅਤੇ ਸੱਚ ਦੇ ਰਾਹ ਨਾਲ ਜੋੜਦੀ ਹੈ। ਪਹਿਲੇ ਗੁਰੂ ਗੁਰੂ ਨਾਨਕ ਦੇਵ ਜੀ। ਗੁਰੂ ਨਾਨਕ ਸਾਹਿਬ ਨੇ ਆਪਣੀ ਜ਼ਿੰਦਗੀ ਦੇ ਅੰਤ ਵੱਲ ਆਪਣੇ ਸਭ ਤੋਂ ਨਿਮਾਣੇ ਸੇਵਾ ਸਿਮਰਨ ਵਾਲੇ ਸ਼ਿਸ਼ ਭਾਈ ਲਹਿਣਾ ਜੀ ਨੂੰ ਗੁਰਗੱਦੀ ਦਿੱਤੀ, ਜੋ ਅੱਗੇ ਗੁਰੂ ਅੰਗਦ ਦੇਵ ਜੀ ਬਣੇ। ਦੂਜੇ ਗੁਰੂ ਗੁਰੂ ਅੰਗਦ ਦੇਵ ਜੀ। ਗੁਰੂ ਅੰਗਦ ਸਾਹਿਬ ਗੁਰੂ ਨਾਨਕ ਦੇਵ ਜੀ ਨੂੰ ਮਿਲਣ ਤੋਂ ਪਹਿਲਾਂ ਹਰ ਸਾਲ ਜਵਾਲਾਮੁਖੀ ਮੰਦਰ ਜਾਂਦੇ ਸਨ, ਪਰ ਜਦੋਂ ਉਹ ਗੁਰੂ ਨਾਨਕ ਦੇਵ ਜੀ ਦੀ ਬਾਣੀ ਸੁਣੀ, ਉਹਨਾਂ ਦੀ ਜ਼ਿੰਦਗੀ ਬਦਲ ਗਈ। ਗੁਰੂ ਨਾਨਕ ਦੇਵ ਜੀ ਦੇ ਚਰਨਾਂ ਨਾਲ ਉਹਨਾਂ ਦਾ ਰਿਸ਼ਤਾ ਰੱਬੀ ਰੂਹ ਵਾਲਾ ਰੂਹ ਰੱਬੀ ਨੂਰ ਵਾਲਾ ਵਰਗਾ ਸੀ। ਗੁਰੂ ਅੰਗਦ ਦੇਵ ਜੀ ਨੇ ਗੁਰਗੱਦੀ ਗੁਰੂ ਅਮਰਦਾਸ ਜੀ ਨੂੰ ਦਿੱਤੀ। ਤੀਜੇ ਗੁਰੂ ਗੁਰੂ ਅਮਰਦਾਸ ਜੀ। ਗੁਰੂ ਅਮਰਦਾਸ ਜੀ ਉਹ ਗੁਰੂ ਅਮਰਦਾਸ ਜੀ ਉਮਰ ਵਿੱਚ ਗੁਰੂ ਅੰਗਦ ਦੇਵ ਜੀ ਤੋਂ ਪੱਚੀ ਸਾਲ ਵੱਡੇ ਸਨ। ਉਹ ਵੀ ਪਹਿਲਾਂ ਦੇਵੀਆਂ ਦੇਵਤਿਆਂ ਦੇ ਤੀਰਥ ਸਥਾਨ ਜਾਇਆ ਕਰਦੇ ਸਨ। ਜਦੋਂ ਉਹਨਾਂ ਨੇ ਬੀਬੀ ਅਮਰੋ ਜੀ ਦੇ ਮੁਖੋਂ ਗੁਰੂ ਨਾਨਕ ਦੇਵ ਜੀ ਬਾਣੀ ਸੁਣੀ, ਉਹ ਸਿੱਧੇ ਗੁਰੂ ਅੰਗਦ ਸਾਹਿਬ ਦੇ ਚਰਨਾਂ ਵਿੱਚ ਜਾ ਡਿੱਗੇ। ਗੁਰੂ ਅਮਰਦਾਸ ਜੀ ਦਾ ਰਿਸ਼ਤਾ: ਉਹ ਗੁਰੂ ਅੰਗਦ ਦੇਵ ਜੀ ਦੇ ਜਵਾਈ ਦੇ ਭਰਾ ਤੇ ਭਰਾ ਦੇ ਪੁੱਤਰਾਂ ਨੂੰ ਆਪਣੇ ਪਰਿਵਾਰ ਦਾ ਹਿੱਸਾ ਮੰਨਦੇ ਸਨ। ਗੁਰੂ ਅਮਰਦਾਸ ਜੀ ਨੇ ਆਪਣੀ ਕੁੜੀ ਬੀਬੀ ਭਾਨੀ ਜੀ ਦਾ ਵਿਆਹ ਭਾਈ ਜੇਠਾ ਜੀ ਨਾਲ ਕਰਵਾਇਆ, ਜੋ ਅੱਗੇ ਗੁਰੂ ਰਾਮਦਾਸ ਜੀ ਬਣੇ। ਚੌਥਾ ਗੁਰੂ ਗੁਰੂ ਰਾਮਦਾਸ ਜੀ। ਗੁਰੂ ਰਾਮਦਾਸ ਜੀ ਅਮਰਦਾਸ ਜੀ ਦੇ ਜਵਾਈ ਸਨ। ਭਾਈ ਬੀਬੀ ਭਾਨੀ ਜੀ ਨਾਲ ਉਹਨਾਂ ਦਾ ਵਿਆਹ ਹੋਇਆ ਅਤੇ ਦੋਹਾਂ ਇੱਕ ਦੂਜੇ ਦੀ ਸੇਵਾ ਕਰਦੇ ਰਹੇ। ਉਹ ਬਚਪਨ ਤੋਂ ਹੀ ਨਿਮਰ ਸਨ। ਗਲੀਆਂ ਵਿੱਚ ਕੀਰਤਨ ਕਰਦੇ, ਲੋਕਾਂ ਦੀ ਮਦਦ ਕਰਦੇ। ਉਹਨਾਂ ਨੇ ਸਿੱਖ ਧਰਮ ਨੂੰ ਨਵਾਂ ਰੂਪ ਦਿੱਤਾ। ਪੰਜਵੇਂ ਗੁਰੂ ਗੁਰੂ ਅਰਜਨ ਦੇਵ ਜੀ। ਗੁਰੂ ਅਰਜਨ ਦੇਵ ਜੀ ਦੇ ਸਭ ਤੋਂ ਛੋਟੇ ਪੁੱਤਰ, ਉਹ ਤੀਜੇ ਗੁਰੂ ਗੁਰੂ ਅਮਰਦਾਸ ਜੀ ਦੇ ਪੋਤੇ ਵੀ ਲੱਗਦੇ ਸਨ। ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਦਾ ਪਹਿਲਾ ਰੂਪ ਆਦਿ ਗ੍ਰੰਥ ਤਿਆਰ ਕੀਤਾ। ਸ਼ਹਾਦਤ ਦੇ ਰੂਪ ਵਿੱਚ ਉਹ ਪਹਿਲੇ ਸ਼ਹੀਦ ਗੁਰੂ ਸਨ।
ਛੇਵੇਂ ਗੁਰੂ ਗੁਰੂ ਹਰਗੋਬਿੰਦ ਸਿੰਘ ਜੀ, ਗੁਰੂ ਅਰਜਨ ਦੇਵ ਜੀ ਦੇ ਇਕਲੌਤੇ ਪੁੱਤਰ। ਇਹਨਾਂ ਨੇ ਮੀਰੀ ਪੀਰੀ ਦਾ ਰਾਹ ਦਿੱਤਾ, ਦਿਲ ਵਿੱਚ ਰੱਬ ਦਾ ਨੂਰ ਤੇ ਹੱਥਾਂ ਵਿੱਚ ਨਿਆਂ ਦੀ ਤਲਵਾਰ। ਸੱਤਵੇਂ ਗੁਰੂ ਗੁਰੂ ਹਰਿਰਾਏ ਸਾਹਿਬ ਜੀ, ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪੋਤੇ। ਉਹ ਬਹੁਤ ਹੀ ਨਿਮਰ, ਦਇਆ ਦਇਆਵਾਨ ਅਤੇ ਬਾਗਾਂ ਬਾਗਾਂ ਨਾਲ ਪਿਆਰ ਕਰਨ ਵਾਲੇ ਸਨ। ਗੁਰੂ ਹਰਿਰਾਏ ਜੀ ਦੇ ਉਹ ਦੋ ਪੁੱਤਰ ਸੀ, ਬਾਬਾ ਰਾਮ ਰਾਏ ਜੀ ਅਤੇ ਬਾਬਾ ਕ੍ਰਿਸ਼ਨ ਜੀ। ਬਾਬਾ ਰਾਮ ਰਾਏ ਜੀ ਨੇ ਮੁਗਲ ਦਰਬਾਰ ਵਿੱਚ ਗੁਰਬਾਣੀ ਦਾ ਅਰਥ ਬਦਲਿਆ, ਇਸ ਲਈ ਗੁਰੂ ਹਰਰਾਏ ਜੀ ਨੇ ਗੁਰਗੱਦੀ ਛੋਟੇ ਪੁੱਤਰ ਗੁਰੂ ਹਰਕ੍ਰਿਸ਼ਨ ਜੀ ਨੂੰ ਦਿੱਤੀ। ਅੱਠਵੇਂ ਗੁਰੂ ਗੁਰੂ ਹਰਕ੍ਰਿਸ਼ਨ ਜੀ, ਉਹ ਉਮਰ ਕੇਵਲ ਪੰਜ ਸਾਲ, ਦੁਨੀਆ ਦੇ ਸਭ ਤੋਂ ਛੋਟੇ ਉਮਰ ਦੇ ਗੁਰੂ। ਉਹਨਾਂ ਨੇ ਸਿਮ ਨਿਮ ਨਿਮਰਤਾ, ਪਵਿੱਤਰਤਾ ਅਤੇ ਸੇਵਾ ਦਾ ਰਾਹ ਦਿੱਤਾ। ਜੋਤੀ ਜੋਤ ਸਮਾਉਣ ਤੋਂ ਪਹਿਲਾਂ ਉਹਨਾਂ ਨੇ ਬਾਬਾ ਬਕਾਲਾ ਕਹਿ ਕੇ ਆਪਣਾ ਉੱਤਰਾਧਿਕਾਰੀ ਦਰਸਾਇਆ। ਨੌਵੇਂ ਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ, ਗੁਰੂ ਗੋਬਿੰਦ ਸਿੰਘ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਛੋਟੇ ਪੁੱਤਰ। ਇਸ ਦਾ ਇਸ ਤਰ੍ਹਾਂ ਉਹ ਗੁਰੂ ਹਰਕ੍ਰਿਸ਼ਨ ਜੀ ਦੇ ਦਾਦਾ ਤੇ ਭਰਾ ਪੜਦਾਦੇ ਦੇ ਭਰਾ ਲੱਗਦੇ ਸਨ। ਉਹਨਾਂ ਨੇ ਹਿੰਦ ਦੀ ਚਾਦਰ ਬਣਾ ਕੇ ਧਰਮ ਦੀ ਰੱਖਿਆ ਲਈ ਸੀਸ ਦਿੱਤਾ। ਦਸਵੇਂ ਗੁਰੂ ਗੁਰੂ ਗੋਬਿੰਦ ਸਿੰਘ ਜੀ, ਗੁਰੂ ਤੇਗ ਬਹਾਦਰ ਜੀ ਦੇ ਪੁੱਤਰ, ਸਿੱਖ ਧਰਮ ਦੇ ਯੋਧੇ, ਕਲਗੀਧਾਰੀ ਪਾਤਸ਼ਾਹ। ਨੰਦੇੜ ਵਿੱਚ ਜੋਤੀ ਜੋਤ ਸਮਾਉਣ ਤੋਂ ਪਹਿਲਾਂ ਕਿਹਾ, "ਗੁਰੂ ਮਾਨਿਓ ਗ੍ਰੰਥ।" ਇਸ ਤਰ੍ਹਾਂ ਸਦੀਵੀ ਸਦੀਵ ਲਈ ਗੁਰੂ ਗ੍ਰੰਥ ਸਾਹਿਬ ਜੀ ਨੂੰ ਜੀਵੰਤ ਗੁਰੂ ਮੰਨਿਆ ਗਿਆ। ਅੰਤ ਸੰਦੇਸ਼: ਸਿੱਖ ਇਤਿਹਾਸ ਸਾਨੂੰ ਦੱਸਦਾ ਹੈ ਕਿ ਗੁਰੂ ਨਰ ਨਹੀਂ, ਨੂਰ ਸਨ। ਦੇਹਾਂ ਬਦਲਦੀਆਂ ਰਹੀਆਂ, ਪਰ ਜੋਤ ਇੱਕੋ ਰਹੀ। ਆਓ ਆਪਣੇ ਬੱਚਿਆਂ ਨੂੰ ਇਸ ਇਤਿਹਾਸ ਜ਼ਰੂਰ ਸੁਣਾਈਏ, ਤਾਂ ਜੋ ਉਹ ਵੀ ਆਪਣੇ ਧਰਮ ਨਾਲ, ਆਪਣੀ ਵਿਰਾਸਤ ਨਾਲ ਜੁੜੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ।